ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਮੈਂ ਬਣਾ ਰਹੀ ਸੀ ਜੀ, ਇਹਦਾ ਬਣਾਵਾਂਗੇ ਪਨੀਰ। ਪਨੀਰ ਬਣਾ ਕੇ ਰੱਖ ਦੂੰਗੀ, ਸਬਜ਼ੀ ਨਹੀਂ ਅੱਜ ਬਣਾਉਣੀ। ਅੱਜ ਆਪਾਂ ਬਣਾਵਾਂਗੇ ਜੀ ਬੜੀਆਂ। ਤੇ ਇੱਧਰ ਰੱਖਿਆ ਹੋਇਆ ਦੁੱਧ ਉਬਾਲੀ ਆਉਣ ਲਈ। ਇਹ ਘਿਓ ਗਰਮ ਕਰਿਆ ਹੋਇਆ ਜੀ ਆਪਣਾ। ਇਹ ਨਿੰਬੂ ਸੱਤ ਲਿਆ ਜੀ ਆਪਾਂ, ਨਿੰਬੂ ਸੱਤ ਨਾਲ ਪਨੀਰ ਬਣਾ ਲਾਂਗੇ। ਉਬਾਲੀ ਆ ਰਹੀ ਸੀ ਜੀ ਇਹਨੂੰ। ਤੇ ਆਪਣਾ ਲਓ ਜੀ, ਵਿਚਾਲੇ ਕੰਮ ਖੜ ਗਿਆ, ਸਿਲੰਡਰ ਹੋ ਗਿਆ ਆਪਣਾ ਖਤਮ। ਹੁਣ ਆਪਾਂ ਪਹਿਲਾਂ ਸਿਲੰਡਰ ਚੇਂਜ ਕਰ ਲਈਏ, ਦੁੱਧ ਨੂੰ ਉਬਾਲੀ ਵੀ ਫੇਰ ਆਊਗੀ ਜੀ। ਪਨੀਰ ਤਾਂ ਆਪਣਾ ਬਣ ਗਿਆ ਜੀ, ਦੁੱਧ ਰਹਿ ਗਿਆ ਵਿਚਾਲੇ। ਹੁਣ ਪਹਿਲਾਂ ਮੈਂ ਸਿਲੰਡਰ ਲੈ ਕੇ ਆਉਣੀ ਹੈ ਜੀ, ਇਹਨੂੰ ਚੇਂਜ ਕਰਦੇ ਹਾਂ, ਫੇਰ ਉਬਾਲੀ ਦਿੰਦੀ ਹਾਂ। ਦੋ ਕੁ ਮਿੰਟ ਅਸੀਂ ਪਏ ਰਹਿਣ ਦਿੰਦੇ ਹਾਂ ਇਹਨੂੰ। ਪਹਿਲਾਂ ਮੈਂ ਸਿਲੰਡਰ ਚੇਂਜ ਕਰ ਲਾਂ ਜੀ, ਫਿਰ ਇਹਨੂੰ ਪੌਣੇ 'ਚ ਪਾ ਕੇ ਰੱਖਾਂਗੇ। ਤੇ ਦੁੱਧ ਨੂੰ ਹਜੇ ਟਾਈਮ ਲੱਗਣਾ ਸੀ। ਲਓ ਜੀ, ਆਪਾਂ ਲਾ ਲਿਆ ਲਾ ਲਿਆ ਸਿਲੰਡਰ। ਕਈ ਵਾਰੀ ਨਾ ਆਹ ਢੱਕਣ ਹੀ ਨਹੀਂ ਖੁੱਲਦਾ ਜੀ, ਪਿਛਲੀ ਵਾਰੀ ਇਹੀ ਹੋਇਆ ਸਾਡੇ ਨਾਲ, ਬਹੁਤ ਔਖਾ ਖੁੱਲਿਆ। ਐਤਕੀ ਵੀ ਮੈਨੂੰ ਲੱਗਦਾ ਇਹ ਪਤਾ ਨਹੀਂ ਇੰਨੇ ਟਾਈਟ ਕਿਉਂ ਲਾਉਣ ਲੱਗ ਗਏ ਜੀ ਇਹ, ਪਹਿਲਾਂ ਮਾੜੇ ਜਿਹੇ ਨਾਲ ਖੁੱਲ ਜਾਂਦਾ ਸੀ।
ਪਲਾਸ ਪੇਚਕਸ ਲਿਆ ਕੇ ਉਹਦੇ ਨਾਲ ਖੋਲ ਕੇ ਦੇਖਦੀ ਹਾਂ ਜੀ, ਟਾਈਮ ਲੱਗੂਗਾ ਇਹਨੂੰ। ਇੱਕ ਤੜਕਾ ਭੁੰਨਿਆ ਗਿਆ ਜੀ ਆਪਣਾ, ਲੂਣ ਮਿਰਚ ਪਾ ਲਵਾਂਗੇ ਵਿੱਚ ਨਾ। ਇਹ ਬਣਾਉਣੇ ਜੀ ਆਪਾਂ ਆਲੂ ਬੜੀਆਂ, ਉਹ ਡੁੱਲੇ ਗਈਆਂ। ਬੜੀਆਂ ਧੋ ਕੇ ਭਿਉਂ ਕੇ ਰੱਖੀਆਂ ਨੇ, ਇੱਕ ਵਾਰੀ ਆਪਾਂ ਫੇਰ ਧੋ ਲਾਂਗੇ ਜੀ। ਤੇ ਆਲੂ ਵੀ ਛਿੱਲ ਕੇ ਧੋ ਕੇ ਰੱਖਿਆ ਹੋਇਆ। ਆਲੂ ਦੇ ਪੀਸ ਆਪਾਂ ਮੋਟੇ ਕੱਟੇ ਨੇ ਤੇ ਬਾਅਦ ਦੇ ਵਿੱਚ ਭੰਨ ਲਾਂਗੇ ਕੜਛੀ ਨਾਲ। ਥੋੜ੍ਹੀ ਜਿਹੀ ਦਾਲ ਬਣਾਉਣੀ ਹੈ, ਜ਼ਿਆਦਾ ਨਹੀਂ ਬਣਾਉਣੀ ਹੈਗੀ। ਕਾਹਲੀ ਦੇ ਵਿੱਚ ਕਈ ਵਾਰੀ ਹੋਰੇ ਕੰਮ ਹੋ ਜਾਂਦੇ ਨੇ। ਲੱਗ ਗਈ ਸੀ ਦਿਖਾਉਣ, ਬੜੀਆਂ ਵੀ ਇੰਨੀਆਂ ਕੁ ਭਿਉਂਤੀਆਂ ਤੇ ਪਾਣੀ ਡੁੱਲ ਗਿਆ, ਫਿਰ ਸਾਫ਼ ਕਰ ਲੂੰਗੀ। ਇਹ ਬੜੀਆਂ ਨੂੰ ਨਾ ਮੈਂ ਕੱਟ ਲੂੰਗੀ ਜੀ ਵਿਚਾਲੋਂ, ਦੋ ਦੋ ਪੀਸ ਕਰ ਲੂੰ ਇਹਨਾਂ ਦੇ। ਜੇ ਨਹੀਂ ਕੱਟਦੇ ਹੈਗੇ ਜੀ ਫਿਰ ਇਹ ਫੁੱਲ ਕੇ ਜ਼ਿਆਦਾ ਵੱਡੀਆਂ ਹੋ ਜਾਂਦੀਆਂ ਨੇ। ਦੋ ਪੀਸ ਕਰਕੇ ਪਾ ਦੂੰਗੀ ਇਹਨਾਂ ਨੂੰ। ਤੇ ਇੱਥੇ ਗੁੰਨ ਲੂੰਗੀ ਜੀ ਆਟਾ। ਆਟਾ ਆਪਾਂ ਇਹ ਲਿਆਂਦਾ ਜੀ, ਉਹ ਤਾਂ ਆਪਾਂ ਘਰ ਦਾ ਹੀ ਭਿਉਂਦੇ ਹੁੰਦੇ ਹਾਂ ਜੀ ਆਮ ਤਾਂ ਆਟਾ, ਪਰ ਇਹ ਮੰਗਾਇਆ ਮੈਂ, ਇਹਦੇ ਵਿੱਚ ਸੋਇਆਬੀਨ ਹੈ, ਇਹ ਤਾਂ ਕਰਕੇ ਮੰਗਾਇਆ ਜੀ। ਮੈਨੂੰ ਮੈਡੀਸਿਨ ਲੈ ਕੇ ਆਈ ਸੀ ਨਾ, ਮੈਂ ਤੁਹਾਨੂੰ ਦੱਸਿਆ ਸੀ, ਤੇ ਡਾਕਟਰ ਨੇ ਕਿਹਾ ਵੀ ਸੋਇਆਬੀਨ ਖਾਣੀ ਹੈ ਜੀ, ਚਾਹੇ ਕਿਸੇ ਵੀ ਤਰੀਕੇ ਖਾ ਲਓ। ਆਪਾਂ ਨਾਲੇ ਕਈ ਵਾਰੀ ਸਬਜ਼ੀ ਬਣਾ ਲਿਆ ਕਰਾਂਗੇ ਜੀ, ਜਿੱਦੇ ਜੀ ਕਰਿਆ ਕਰੂ। ਤੇ ਆਟਾ ਇਹਦੀ ਰੋਟੀ ਬਣਾ ਲਿਆ ਕਰਾਂਗੇ। ਕੱਲਾ ਸੋਇਆਬੀਨ ਦਾ ਆਟਾ ਨਹੀਂ ਮਿਲਿਆ ਜੀ, ਇਹ ਮਲਟੀਗ੍ਰੇਨ ਲਿਆਂਦਾ, ਵਰਤ ਕੇ ਦੇਖਦੇ ਇੱਕ ਵਾਰੀ ਲਿਆਂਦਾ ਜੀ, ਫਿਰ ਤਾਂ ਆਪਾਂ ਕੋਈ ਸਬਜ਼ੀ ਸੁਬਜ਼ੀ ਬਣਾ ਲਿਆ ਕਰਾਂਗੇ। ਇੰਨੀ ਮੈਡੀਸਨ ਵੀ ਲਵਾਂਗੇ, ਉਹਦੇ ਨਾਲ ਫਰਕ ਪੈ ਜਾਊਗਾ। ਆਪਾਂ ਨੂੰ ਪਿੰਡਾਂ ਵਾਲਿਆਂ ਨੂੰ ਕਿੱਥੇ ਮੁੱਲ ਦੇ ਆਟੇ ਨਾਲ ਸਰਦਾ ਜੀ। ਇਹਨੂੰ ਸਾਣ ਕੇ ਫਿਰ ਗੁੰਨ ਕੇ ਰੱਖ ਦਿੰਦੇ ਹਾਂ ਜੀ। ਜੇ ਇਕੱਲਾ ਸੋਇਆਬੀਨ ਦਾ ਮਿਲ ਜਾਂਦਾ ਉਹ ਵਧੀਆ ਸੀਗਾ। ਚਲੋ ਇੱਕ ਵਾਰੀ ਆਪਾਂ ਇਹ ਮੰਗਾ ਲਿਆ ਜੀ, ਪੰਜ ਕਿਲੋ ਮੰਗਾਇਆ।
ਉਧਰ ਦੁੱਧ ਵੀ ਆਪਾਂ ਦੁਬਾਰੇ ਰੱਖ ਦਿੱਤਾ। ਸਿਲੰਡਰ ਮੇਰੇ ਤੋਂ ਲੱਗਿਆ ਨਹੀਂ ਜੀ, ਬੇਟੇ ਤੋਂ ਲਵਾਇਆ ਫਿਰ। ਪਤਾ ਨਹੀਂ ਇੰਨੇ ਕੈੜੇ ਜਿਹੇ ਢੱਕਣ ਕਿਉਂ ਆਉਣ ਲੱਗ ਗਏ ਸਿਲੰਡਰ ਦੇ, ਹੁਣ ਖੁੱਲਦਾ ਹੀ ਨਹੀਂ ਹੈਗਾ। ਇਹ ਦੋ ਦੋ ਪੀਸ ਕਰ ਦਿੱਤੇ ਨੇ ਜੀ ਆਪਾਂ, ਜਿਹੜੀਆਂ ਜ਼ਿਆਦਾ ਵੱਡੀਆਂ ਸੀਗੀਆਂ ਉਹਨਾਂ ਦੇ ਕਰ ਦਿੱਤੇ ਨੇ। ਤੇ ਆਲੂ ਵੀ ਆਪਾਂ ਮੋਟੇ ਕੱਟ ਕੇ ਪਾ ਦਿੱਤੇ। ਥੋੜਾ ਜਿਹਾ ਪਾ ਦਿੰਦੇ ਹਾਂ ਪਾਣੀ। ਹੌਲੀ ਹੌਲੀ ਬਣ ਜੂਗੀ ਜੀ, ਘੱਟ ਗੈਸ ਦੇ ਉੱਤੇ, ਮੀਡੀਅਮ ਕਰਿਆ ਹੋਇਆ ਗੈਸ ਆਪਣਾ। ਬਰੀਕ ਬਹੁਤ ਆ ਜੀ ਆਟਾ, ਜਿਵੇਂ ਮੈਦਾ ਪਰਾਂਤ ਨੂੰ ਚਿੰਬੜਦਾ ਹੁੰਦਾ ਨਾ, ਐ ਲੱਗ ਗਿਆ ਜੀ ਇਹ ਪਰਾਂਤ ਨੂੰ। ਦਸ ਪੰਦਰਾਂ ਮਿੰਟ ਰੱਖ ਦਾਂਗੇ ਇਹਨੂੰ ਵੀ ਆਪਾਂ ਗੁੰਨ ਕੇ, ਫਿਰ ਰੋਟੀ ਬਣਾਵਾਂਗੇ। ਅੱਜ ਥੋੜਾ ਜਿਹਾ ਟਾਈਮ ਹੈਗਾ ਜੀ ਹਜੇ। ਜਿਸ ਦਿਨ ਲੇਟ ਹੁੰਦੇ ਫਿਰ ਤਾਂ ਨਾਲ ਦੀ ਨਾਲ ਆਟਾ ਗੁੰਨ ਕੇ ਰੋਟੀ ਬਣਾਉਣੀ ਪੈਂਦੀ ਹੈ। ਤਾਜ਼ੇ ਗੁੰਨੇ ਹੋਏ ਆਟੇ ਦੀ ਉਹ ਜਿਹੀ ਰੋਟੀ ਨਹੀਂ ਬਣਦੀ। ਜਿਹੜਾ ਆਟਾ ਆਪਾਂ ਰੈਸਟ ਲਈ ਰੱਖ ਦਿੰਦੇ ਹਾਂ, ਉਹਦੀ ਰੋਟੀ ਬਹੁਤ ਵਧੀਆ ਬਣਦੀ ਹੈ। ਇਹਨੂੰ ਗੁੰਨਣ ਤੋਂ ਹੀ ਪਤਾ ਲੱਗ ਰਿਹਾ ਜੀ ਵੀ ਇਹ ਆਟਾ ਕਣਕ ਦਾ ਨਹੀਂ ਹੈਗਾ, ਦੂਸਰੀਆਂ ਚੀਜ਼ਾਂ ਦਾ ਮਿਕਸ ਹੈ। ਇਹਦੇ ਵਿੱਚੋਂ ਵਾਸਨਾ ਹੋਰ ਤਰ੍ਹਾਂ ਦੀ ਆਉਂਦੀ ਹੈ ਜੀ। ਆਟਾ ਗੁੰਨੇ ਤੋਂ ਆਉਣ ਲੱਗ ਗਈ, ਪਹਿਲਾਂ ਤਾਂ ਨਹੀਂ ਆਈ। ਇਹ ਅੱਜ ਨਾ ਆਪਣਾ ਆਟਾ ਥੋੜਾ ਜਿਹਾ ਬਚ ਗਿਆ ਸੀ, ਅੱਗੇ ਤਾਂ ਮੈਂ ਨਹੀਂ ਚੱਕਦੀ ਹੁੰਦੀ ਜੋ ਨਹੀਂ ਉਹ ਕਰਦੀ ਹੁੰਦੀ ਹਾਂ। ਬਸ ਅੱਜ ਸਵੇਰੇ ਇੰਨਾ ਕੁ ਚੱਕ ਦਿੱਤਾ ਸੀ। ਤਾਜ਼ਾ ਹੀ ਗੁੰਨਦੇ ਹੁੰਦੇ ਆਟਾ ਆਪਾਂ। ਢੋਲੀ ਖਾਲੀ ਕਰੀ ਸੀ ਨਾ ਆਪਾਂ, ਤਾਂ ਕਰਕੇ ਫਿਰ ਮੈਂ ਸਾਰੀ ਗੁੰਨ ਲਿਆ ਸੀਗਾ ਜਿੰਨਾ ਹੈਗਾ ਸੀ।
ਇਹ ਆਟੇ ਦੀ ਬਣਾ ਕੇ ਦੇਖਦੇ ਹਾਂ ਜੀ ਰੋਟੀ, ਕੀ ਫਰਕ ਹੈ, ਕਿਹੋ ਜਿਹੀ ਬਣਦੀ ਹੈ ਜੀ। ਬਾਕੀ ਤਾਂ ਬਾਅਦ ਚ ਖਾ ਕੇ ਪਤਾ ਲੱਗੂਗਾ ਜੀ ਵੀ ਟੇਸਟ 'ਚ ਵੀ ਕੋਈ ਫਰਕ ਹੈ ਇਹਦੇ ਜਾਂ ਨਹੀਂ। ਥੋੜਾ ਜਿਹਾ ਆਟਾ ਤੋੜਨ 'ਚ ਤਾਂ ਫਰਕ ਹੈ ਜੀ। ਆਹ ਜਿਵੇਂ ਮੱਕੀ ਦਾ ਟੁੱਟਦਾ ਹੁੰਦਾ, ਮੱਕੀ ਦਾ ਥੋੜਾ ਜਿਹਾ ਜ਼ਿਆਦਾ ਖੁਸ਼ਕ ਜਿਹਾ ਹੁੰਦਾ ਉਹ ਟੁੱਟਦਾ ਜੀ, ਇਹ ਥੋੜਾ ਜਿਹਾ ਘੱਟ ਹੈ। ਜਦੋਂ ਗੁੰਨਿਆ ਸੀਗਾ ਉਦੋਂ ਤਾਂ ਚਿੱਟਾ ਚਿੱਟਾ ਜਿਹਾ ਲੱਗਦਾ ਸੀਗਾ ਪਿਆ ਆਟਾ, ਹੁਣ ਤਾਂ ਰੰਗ ਜਿਹਾ ਬਦਲ ਗਿਆ ਜੀ ਇਹਦਾ। ਇਹਨੂੰ ਦੱਬ ਲੈਂਦੇ ਹਾਂ ਚਿਮਟੇ ਨਾਲ ਹੀ। ਸਿਲੰਡਰ ਨੇ ਤਾਂ ਅੱਜ ਵਿਚਾਲੇ ਹੀ ਧੋਖਾ ਦਿੱਤਾ, ਐ ਨਹੀਂ ਪਤਾ ਲੱਗਦਾ ਹੁੰਦਾ ਜੀ ਇਹਦਾ ਕਦ ਮੁੱਕ ਜਾਂਦਾ। ਦੁੱਧ ਨੂੰ ਵੀ ਫਿਰ ਦੁਬਾਰੇ ਉਬਾਲੀ ਦਿੱਤੀ ਹੈ, ਮੇਰੇ ਤੋਂ ਲੱਗਿਆ ਵੀ ਹੈ ਨਹੀਂ ਹੈ ਜੀ, ਫਿਰ ਬੇਟੇ ਤੋਂ ਲਵਾਇਆ, ਉਹਦੇ ਆਏ ਤੋਂ ਫਿਰ ਉਹ ਤੋਂ ਲਵਾਇਆ ਜੀ, ਤਾਂ ਕਰਕੇ ਕੰਮ ਵੀ ਲੇਟ ਹੋ ਗਏ ਫਿਰ ਆਪਣੇ। ਥੋੜਾ ਜਿਹਾ ਵੱਧ ਟਾਈਮ ਹੋ ਗਿਆ ਗੁੰਨੇ ਪਏ ਨੂੰ ਆਟੇ ਨੂੰ, ਢਿੱਲਾ ਹੋ ਗਿਆ ਆਟਾ ਜੀ। ਗਰਮੀ ਕਰਕੇ ਹਜੇ ਢਿੱਲਾ ਹੋ ਜਾਂਦਾ। ਚਲੋ ਜੀ, ਅੱਜ ਦੀ ਵੀਡੀਓ ਇੰਨੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਨਵੇਂ ਜੁੜ ਰਹੇ ਨੇ ਆਪਣੇ ਨਾਲ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਮਿਲਾਂਗੇ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।